ਹਾਂਜੀ ਬਈ, ਆਗਰੇ ਦੀ ਧਰਤੀ ਤੋਂ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਉਮੀਦ ਕਰਦਾ ਅੱਜ ਦਾ ਦਿਨ ਤੁਹਾਡਾ ਸਾਰਿਆਂ ਦਾ ਵਧੀਆ ਹੋਵੇ ਤੇ ਰੱਬ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਤੇ ਅੱਜ ਦਾ ਆਪਣਾ ਪੈੜਾ ਹੈਗਾ 108 ਤੋਂ 10 ਕਿਲੋਮੀਟਰ ਦਾ। ਅੱਜ ਆਪਾਂ ਪਹੁੰਚਣਾ ਗਵਾਲੀਅਰ। ਤੇ ਬਾਕੀ ਸਵੇਰ ਦੇ 8 ਕੁ ਵੱਜ ਚੁੱਕਿਆ, ਆਪਾਂ ਕੋਈ ਅਲਾਰਮ ਵਗੈਰਾ ਰਾਤ ਸੈੱਟ ਨਹੀਂ ਕੀਤਾ, ਇਸ ਕਰਕੇ ਆਪਾਂ ਲੇਟ ਉੱਠੇ ਸੀਗੇ। ਤੇ ਬਾਕੀ ਰਾਤ ਚਣੇ ਵਗੈਰਾ ਜਾਂ ਮੂੰਗਫਲੀ ਆਪਾਂ ਭਿਉਂਤੀ ਸੀ ਤੇ ਉਹ ਤਿਆਰ ਆ ਹੁਣ। ਤੇ ਇਹਦਾ ਪਾਣੀ ਪੀਣ ਤੋਂ ਬਾਅਦ ਤੇ ਆਪਾਂ ਇੱਕ ਦੋ ਗੱਲਬਾਤ ਕਰਨੀ ਸੀ ਬਈ ਤੁਹਾਡੇ ਨਾਲ। ਮੰਨ ਕੇ ਚੱਲੋ ਬਾਈ ਅੱਜ ਆਪਾਂ ਨਿਕਲ ਜਾਣਾ ਇੱਥੋਂ ਵੀ, ਮੰਨ ਕੇ ਚੱਲ 8:30 ਵਜੇ ਦੇ ਕਰੀਬ ਆਪਾਂ ਇੱਥੋਂ ਰਵਾਨਾ ਹੋ ਜਾਣਾ ਤੇ ਸਿੱਧਾ ਉਸ ਤੋਂ ਬਾਅਦ ਝਾਂਸੀ ਪਹੁੰਚਣਾ ਗਵਾਲੀਅਰ ਤੋਂ ਬਾਅਦ। ਤੇ ਬਾਕੀ ਤੁਹਾਡੇ ਨਾਲ ਰਾਹ 'ਚ ਗੱਲਾਂ ਬਾਤਾਂ ਆਪਾਂ ਕਰਦੇ ਰਵਾਂਗੇ ਤੇ ਆਪਣਾ ਚੈਨਲ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰਿਓ, ਸ਼ੇਅਰ ਜ਼ਰੂਰ ਕਰਿਆ ਕਰੋ ਆਪਣੀ ਵੀਡੀਓ ਨੂੰ, ਤਾਂ ਜੋ ਤੁਹਾਡੇ ਨਾਲ ਵਧੀਆ ਵਧੀਆ ਟ੍ਰਿਪ ਟਰੈਕ ਆਪਾਂ ਸਾਂਝੇ ਕਰ ਸਕੀਏ। ਤੇ ਬਾਕੀ ਮਿਲਦੇ ਹਾਂ ਆਪਾਂ ਅੱਜ ਦੇ ਸਫ਼ਰ ਦੇ ਵਿੱਚ, ਜੁੜੇ ਰਹੋ। ਕੱਪੜਾ ਲੀੜਾ ਬੰਨ੍ਹ ਲਿਆ ਬਾਈ ਤੇ ਬੈਗ ਬੂਗ ਆਪਾਂ ਕੱਸ ਲਿਆ ਸਾਈਕਲ ਦੀ ਪਿਛਲੀ ਕਾਠੀ ਤੇ, ਤੇ ਖੜੀ ਹੈ ਗੱਡੀ ਤਿਆਰ। ਤੇ ਹੁਣ ਜਾਵਾਂਗੇ ਗੇਟ ਤੋਂ ਬਾਹਰ ਤੇ ਚੱਲਦੇ ਆਂ। ਤੇ ਕਮਰੇ ਨੂੰ ਕਰਕੇ ਲੌਕ, ਬਾਬੇ ਦੇ ਹੱਥ ਸੌਂਪ ਦੀਆਂ ਚਾਬੀਆਂ, ਤੇ ਫਿਰ ਆਪਾਂ ਪਹੁੰਚਣਾ ਅੱਜ ਗਵਾਲੀਅਰ। 110 ਕਿਲੋਮੀਟਰ ਹੈ, ਜ਼ਿਆਦਾ ਵੀ ਹੋ ਸਕਦਾ ਵਾ, ਪਰ ਆਪਾਂ ਨੂੰ ਕੋਈ ਦਿੱਕਤ ਨਹੀਂ, ਕਿਉਂਕਿ ਹੁਣ ਆਪਾਂ ਇਸ ਚੀਜ਼ ਦੇ ਵੱਲ ਢਲ ਚੁੱਕੇ ਹਾਂ ਤੇ ਹਜੇ ਆਪਣੀ ਹੋਰ ਪ੍ਰੈਕਟਿਸ ਹੋਣੀ ਹੈ। ਆਪਣਾ 3700 ਕਿਲੋਮੀਟਰ ਦਾ ਸਫ਼ਰ ਰਹਿ ਗਿਆ ਪਿੰਡ ਤੱਕ ਦਾ। ਆਪਣਾ ਪਟਨਾ ਸਾਹਿਬ ਰਹਿ ਗਿਆ ਇੱਥੋਂ 750 ਕਿਲੋਮੀਟਰ ਰਹਿ ਗਿਆ ਹੋਣਾ ਬਾਈ। ਉਹ ਤੋਂ ਬਾਅਦ ਹਜ਼ੂਰ ਸਾਹਿਬ ਆ 1300, 1350 ਜਾਂ ਸ਼ਾਇਦ 1400, ਤੇ ਆਪਣਾ ਪਿੰਡ ਹੈਗਾ ਉੱਥੋਂ 1800, 1873, 74 ਕਿਲੋਮੀਟਰ ਹਜ਼ੂਰ ਸਾਹਿਬ ਤੋਂ। ਤੇ ਮੰਨ ਕੇ ਲਓ ਆਪਾਂ 15 ਜਾਂ 20 ਅਕਤੂਬਰ ਨੂੰ ਆਪਾਂ ਪਿੰਡ ਪਹੁੰਚ ਜਾਵਾਂਗੇ, ਅੱਜ ਤੋਂ 52 ਜਾਂ 60 ਦਿਨਾਂ ਦੇ ਅੰਦਰ ਅੰਦਰ। ਤੇ ਚਲੋ ਚੱਲਦੇ ਹਾਂ। ਓ ਹੋ ਹੋ, ਚੱਲੇ ਆ ਭਾਈ ਗੁਰਦੁਆਰਾ ਗੁਰੂ ਕੀ ਤਾਲ ਆਗਰਾ ਵਿਖੇ ਤੋਂ ਚਾਲੇ ਪਾਤੇ ਆ ਆਪਾਂ।
ਗਵਾਲੀਅਰ ਦਾ ਰਾਹ ਅੱਜ ਆਪਣਾ। ਦੋ ਦੋ ਜਾਦੂ ਕਹਿੰਦੇ ਆਗਰਾ ਦੇ ਵਿੱਚੋਂ ਕ੍ਰਾਸ ਕਰਦੇ ਪਏ ਆ ਤੇ ਅੱਜ ਮੀਂਹ ਦਾ ਪੂਰਾ ਮਾਹੌਲ ਤੇਜ਼ ਆ। ਸਾਰੇ ਦਿਨ ਮੀਂਹ ਦੀ ਅੱਜ ਵੈਦਰ ਰਿਪੋਰਟ ਆਪਾਂ ਦੇਖ ਲਈ ਤੇ ਇਸੇ ਕਰਕੇ ਅੱਜ ਆਪਾਂ ਮੀਂਹ 'ਚ ਹੀ ਸਫ਼ਰ ਕਰਨਾ ਸਾਰਾ। ਤੇ ਗੋਲਡੀ ਵੀ ਲੱਗ ਰਿਹਾ ਇੱਧਰ, ਲਿਫਾਫਾ ਚੜਾ ਲਿਆ ਮੁੰਡੇ ਨੇ ਸਿਰ ਤੇ, ਤੇ ਆਪਾਂ ਵੀ ਬਸ ਹੁਣ ਚੱਲਦੇ ਆ। ਕੈਮਰੇ ਤੇ ਪਾਣੀ ਵਗੈਰਾ ਲੱਗ ਚੁੱਕਿਆ, ਤਾਂ ਕਰਕੇ ਵਿਊ ਪੁਆਇੰਟ ਥੋੜਾ ਖਰਾਬ ਹੋ ਗਿਆ ਵਾ। ਮੀਂਹ ਹਟ ਚੁੱਕਿਆ ਤੇ ਲਾ ਦਿੱਤੇ ਆਪਾਂ ਰੇਨਕੋਟ, ਮਤਲਬ ਕਿ ਬਰਸਾਤੀ, ਤੇ ਚੱਲਦੇ ਆ ਦੁਬਾਰੇ। ਦੁੱਧ ਲੈਣ ਸ਼੍ਰੀ ਰਾਧੇ ਡੈਰੀ ਤੋਂ ਐ। ਬਾਕੀ ਮੀਂਹ ਨੇ ਸਾਰਾ ਮੌਸਮ ਸਹੀ ਵੀ ਕਰਤਾ ਤੇ ਚਿੱਕੜ ਵੀ ਕਰਤਾ ਭਾਈ ਰਾਹਾਂ 'ਚ। ਨਹਿਰ ਤੇ ਬਥੇਰੇ ਲੋਕ ਟੂਣੇ ਟੱਪੇ ਕਰਦੇ ਫਿਰਦੇ ਆ ਭਾਈ, ਆਪਾਂ ਨੂੰ ਕੋਈ ਕੇਅਰ ਨਹੀਂ, ਕਿਉਂਕਿ ਆਪਾਂ ਬਣਾ ਰਹੇ ਚਾਹ ਭਰਾਵੋ। ਚਾਹ ਬਣਾਉਣ ਦੇ ਨਾਲ ਨਾਲ ਆਪਾਂ ਪਿੱਛੇ ਵੀ ਪੁੱਛਿਆ ਸੀ ਵੀ ਚਾਹ ਪੀਣੀ ਆ, ਤੇ ਉਹ ਨਿੱਕੀਆਂ ਨਿੱਕੀਆਂ ਕੱਪੀਆਂ ਨਹੀਂ ਹੁੰਦੀਆਂ ਵੀ ਡਿਸਪੋਜ਼ਲ ਜੇ, ਉਹ 15 ਦਾ ਇੱਕ ਕਹਿੰਦੇ ਸੀ। ਉਹ ਫਿਰ ਆਪਣੇ ਕਿੱਥੇ ਹਿਸਾਬ ਚ ਆਉਂਦਾ, ਤੇ ਫਿਰ ਆਪਾਂ 30-32 ਰੁਪਈਆਂ ਦੀ, ਮਤਲਬ 33 ਦੀ ਥੈਲੀ ਆਉਂਦੀ ਆ ਦੁੱਧ ਦੀ, ਉਹ ਲੈ, ਉਹ ਫਿਰ ਆਪਾਂ ਖਰੀਦੀ ਤੇ ਆਪ ਹੀ ਬਣਾ ਲਈ, ਕਿਉਂਕਿ ਆਪਣੇ ਕੋਲ ਸਮਾਨ ਹੈਗਾ ਨਾ ਆਪਦਾ ਚੁੱਲ੍ਹਾ ਚੌਂਕਾ ਥੋੜਾ ਬਹੁਤ, ਤੇ ਬਣੀ ਜਾਂਦੀ ਆ। ਸਾਡੇ ਕੋਲੇ ਭਾਈ ਨਾ ਤਾਂ ਕੋਈ ਮੂਹਰੇ ਸਿਨੇਮਾ ਚੱਲੀ ਜਾਂਦਾ ਵੀ ਥੀਏਟਰ, ਤੇ ਅਸੀਂ ਤਾਂ ਕੁਛ ਕੁ ਇੱਥੇ ਨਾ ਵੀ ਬੈਬਤੀ ਜੇ ਫਿਰਦੇ ਆ, ਮੰਨ ਕੇ ਲੋ ਵਿਹਲੜ ਲਾ ਲਓ। ਚੱਲ ਆਪਾਂ ਵੀ ਉਹੀ ਸੀ ਪਹਿਲਾਂ, ਚੱਲ ਹੁਣ ਕਿਹੜਾ ਆਪਾਂ ਬਾਹਲੇ ਭਾਈ ਕੰਮੀਂ ਪੈ ਗਏ ਹਨਾ। ਉਹ ਭਾਈ ਮੱਛੀਆਂ ਫੜਨ ਲੱਗ ਰਹੇ ਆ, ਉਹਨਾਂ ਨੂੰ ਦੇਖੀ ਜਾਂਦੇ ਅਸੀਂ ਤਾਂ ਬੈਠੇ ਕਦੋਂ ਦੇ। ਆਟਾ ਜਿਹਾ ਸਿੱਟ ਦਿੰਦੇ ਆ, ਉਹ ਉਹਦੀ ਲੈ ਜਾਂਦੀਆਂ ਨੇ। ਇਹ ਜਦੋਂ ਨੂੰ ਆਪਦੀ ਚੁੰਨੀ ਚਾਨੀ ਜਿਹੀ ਖਿਲਾਰਦੇ ਆ, ਉਦੋਂ ਨੂੰ ਉਹ ਭਾਈ ਦੁਬਾਰੇ ਤਿਆਰ ਹੋ ਜਾਂਦੀਆਂ ਨੇ। ਬਾਕੀ ਮੈਂ ਦੇਖਿਆ, ਮੈਨੂੰ ਤਾਂ ਲੱਗਾ ਚੱਲ ਚੁੰਨੀ ਸਾਬਤੀ ਹੋਣੀ, ਉਹ ਵੀ ਵਿਚਾਲੋਂ ਪਾਟੀ ਹੋਈ ਆ ਸਾਰੀ, ਦੋ ਟੋਟੇ ਹੋ ਗਏ ਉਹਦੇ। ਬਹੁਤ ਟਾਈਮ ਦੇ ਦੇਖੀ ਜਾਂਦੇ ਅਸੀਂ ਇਹਨਾਂ ਨੂੰ।
3:30 ਵਜੇ ਦੇ ਕਰੀਬ ਤੇ ਆਪਾਂ ਜਾ ਰਹੇ ਹਾਂ ਗਵਾਲੀਅਰ ਵੱਲ। ਗਵਾਲੀਅਰ ਰਹਿ ਗਿਆ ਇੱਥੋਂ 65 ਕਿਲੋਮੀਟਰ ਤੇ ਆਪਾਂ ਕੱਢ ਚੁੱਕੇ ਹਾਂ ਪੈੜਾ। ਮੰਨ ਕੇ ਚਲੋ ਆਗਰੇ ਤੋਂ 130 ਕਿਲੋਮੀਟਰ ਦਾ ਸੀਗਾ ਬਈ। ਆਪਾਂ 9:30 ਵਜੇ ਚੱਲੇ ਸੀਗੇ ਉੱਥੋਂ ਤੇ ਭੁੱਖ ਵੀ ਲੱਗ ਰਹੀ ਸੀ ਨਾਲ ਨਾਲ। ਉਹ ਬਾਕੀ ਭਾਈ ਆਹੀ ਆਪਣਾ ਪਤਾ ਨਹੀਂ ਕੀ ਹੈ ਇਹਨਾਂ ਦਾ ਇਵੈਂਟ ਚੱਲਦਾ ਕਿ ਭਈ ਯਾਤਰਾ ਯੂਤਰਾ ਕੋਈ, ਦੋ ਜਣਿਆਂ ਨੂੰ ਚੜਾ ਕੇ ਲੈ ਜਾਂਦੇ ਆ, ਦੋ ਜਣੇ ਭੱਜਦੇ ਨੇ। ਆਪਣੇ ਸਮਝੋਂ ਬਾਹਰ ਆ ਇਹਨਾਂ ਦੀਆਂ ਗੱਲਾਂ। ਕਿਲੋ ਚ 40 ਕੁ ਰੁਪਏ ਕਿਲੋ ਲਏ ਸੀ ਆਪਾਂ ਕੇਲੇ ਪਿੱਛੋਂ, ਵੀ 9-10 ਕੇਲੇ ਜੇ ਚੜ ਗਏ ਸੀਗੇ ਕਿਲੋ ਤੇ ਭਾਈ। 7 8, 7 ਦਾ ਖਾ ਚੁੱਕਿਆ, ਅੱਠਵਾਂ। ਫੋਨ ਨਹੀਂ ਖੜਦਾ ਗੋਡਿਆਂ ਦੇ ਵਿਚਾਲੇ ਖੜ ਗਿਆ ਭਾਈ। ਤੇ ਚਲੋ ਵਧੀਆ ਜੀ ਵੀ ਲੱਗਿਆ ਹੋਇਆ ਤੇ ਕਿਸੇ ਚੀਜ਼ ਦੀ ਦਿੱਕਤ ਵੀ ਨਹੀਂ ਆਉਂਦੀ ਪਈ ਆਪਾਂ ਨੂੰ। ਇਹ ਇੱਧਰ ਫੋਨ ਤੇ ਲੱਗਿਆ ਹੋਇਆ ਮੁੰਡਾ ਤੇ ਚੱਲਦੇ ਆ ਬਸ। ਛਿਲਕੇ ਲਿਫਾਫੇ ਦੇ ਵਿੱਚ ਇਕੱਠੇ ਕਰਕੇ ਆਪਾਂ ਪਾ ਲਏ ਆ ਤੇ ਇਹਨਾਂ ਨੂੰ ਗੰਢ ਦਾਂਗੇ, ਜੇ ਕੋਈ ਉੱਥੇ ਰਾਹ 'ਚ ਪਸ਼ੂ ਪਸ਼ੂ ਮਿਲਿਆ ਉਹਨਾਂ ਨੂੰ ਸਿੱਟ ਦਾਂਗੇ ਭਾਈ। ਹੁਣ ਚੱਲਦੇ ਆ ਪਾਣੀ ਦੀ ਬੋਤਲ ਖਾਲੀ ਕਰਕੇ ਇੱਕ। ਕੰਨਿਆ ਕੁਮਾਰੀ ਰਹਿ ਗਿਆ ਵੀ ਇੱਥੋਂ 2450 ਕਿਲੋਮੀਟਰ, ਪਰ ਆਪਾਂ ਉੱਧਰਲੀ ਸਾਈਡ ਨਹੀਂ ਜਾਣਾ ਇਸ ਵਾਰ, ਆਪਾਂ ਅਗਲੀ ਵਾਰੀ ਦੇਖਣਾ ਹੋਗਾ ਮੈਨੂੰ ਲੱਗਦਾ। ਤੇ ਨਿਊ ਚੰਬਲ ਬ੍ਰਿਜ ਹੈ, ਨਵਾਂ ਬ੍ਰਿਜ, ਬਹੁਤ ਸੋਹਣਾ ਏਰੀਆ ਬਈ। ਇਹੀ ਗੱਲਾਂ ਕਰਕੇ ਜੀ ਨਹੀਂ ਅੱਕਦਾ, ਨਵੇਂ ਨਵੇਂ ਰਾਹ, ਨਵੇਂ ਸ਼ਹਿਰ, ਹਰੇਕ ਹਰ ਰੋਜ਼ ਨਵੇਂ ਲੋਕਾਂ ਨਾਲ ਗੱਲਾਂ ਬਾਤਾਂ ਕਰਦੇ ਆ, ਕੋਈ ਕਿਹੇ ਜਿਹਾ ਮਿਲਦਾ, ਕੋਈ ਕਿਹੇ ਜਿਹਾ ਬਈ। ਇਸੇ ਕਾਰਨ ਕਰਕੇ ਬੰਦੇ ਦਾ ਜੀ ਨਹੀਂ ਅੱਕਦਾ। ਇਸ ਸਮੇਂ ਆਪਾਂ ਖੜੇ ਆ ਚੰਬਲ ਦਰਿਆ ਦੇ ਪੁਲ ਉੱਪਰ, ਨਵੇਂ ਪੁਲ ਉੱਪਰ, ਜੋ ਕਿ ਆਪਾਂ ਗਵਾਲੀਅਰ ਵੱਲ ਜਾ ਰਹੇ ਹਾਂ ਇਸ ਟਾਈਮ। ਤੇ ਚੰਬਲ ਨਾਂ ਸੁਣਦੇ ਹੀ ਦਿਮਾਗ ਦੇ ਵਿੱਚ ਡਾਕੂਆਂ ਦੀਆਂ ਕਹਾਣੀਆਂ ਬਹੁਤ ਯਾਦ ਆਉਂਦੀਆਂ, ਤੇ ਉਹਨਾਂ ਦੇ ਵਿੱਚੋਂ ਕੁਝ ਕੁ ਮਸ਼ਹੂਰ ਡਾਕੂ ਪੂਰਨ ਸਿੰਘ, ਸੁਰਜਣ ਸਿੰਘ, ਤੇ ਇਹਨਾਂ ਦੇ ਨਾਂ ਪਹਿਲਾਂ ਦੇ ਜ਼ਮਾਨੇ 'ਚ ਬਹੁਤ ਸੀ, ਕਿਉਂਕਿ ਗਰੀਬੀ ਜਾਂ ਹੋਰ ਜ਼ਮੀਨਾਂ ਜਮਾਨਾਂ ਘੱਟ ਕਰਕੇ ਡਾਕੂ ਬਣ ਜਾਂਦੇ ਸੀ। ਇਹ ਚੰਬਲ ਦੇ ਜਿਹੜੇ ਆ ਜੰਗਲ ਨੇ, ਇੱਥੇ ਪੁਲਿਸ ਦਾ ਪਹੁੰਚਣਾ ਉਸ ਸਮੇਂ ਬਹੁਤ ਔਖਾ ਸੀ ਬਈ। ਤੇ ਹੁਣ ਤਾਂ ਚੱਲ ਇਹ ਏਰੀਆ ਸ਼ਾਂਤੀ, ਮਤਲਬ ਵੀ ਡਾਕੂਆਂ ਤੋਂ ਰਹਿਤ ਆ। ਹੁਣ ਤਾਂ ਕੱਲੀਆਂ ਇਹ ਡਾਕੂਆਂ ਦੀਆਂ ਕਹਾਣੀਆਂ ਫਿਲਮਾਂ ਵਗੈਰਾ 'ਚ ਜਾਂ ਕਾਇਦਿਆਂ ਕਾਪੀਆਂ 'ਚ ਰਹਿ ਗਈਆਂ। ਤੇ ਬਾਕੀ ਲੋਕ ਬਹੁਤ ਸਾਰੇ ਆ ਇੱਥੇ ਖੜ ਕੇ ਦੇਖਦੇ ਨੇ। ਅਸੀਂ ਵੀ ਦੇਖਣ ਦੀ ਕੋਸ਼ਿਸ਼ ਕੀਤੀ, ਪਰ ਉੱਥੇ ਜਾਲੀ ਜਦੋਂ ਅੱਗੇ ਜਾਏ, ਉੱਥੇ ਜਾਲੀ ਪੱਟੀ ਹੋਈ ਸੀ, ਦੇਖ ਸਕਦੇ ਹੋ ਤੁਸੀਂ। ਆਪਣਾ ਗਵਾਲੀਅਰ ਰਹਿ ਗਿਆ ਇੱਥੋਂ 59 ਕਿਲੋਮੀਟਰ, ਤੇ ਪੁਲ ਸਾਰਾ ਹਲਦਾ ਜਦੋਂ ਕੋਈ ਟਰੱਕ ਟੱਪਾ ਜਾਂ ਹੋਰ ਗੱਡੀ ਵਗੈਰਾ ਹਲਦੀ। ਤੁਸੀਂ ਦੇਖ ਸਕਦੇ ਹੋ ਕਿਵੇਂ ਕੰਮ ਹੁੰਦੀ ਆ। ਹੁਣ ਹੱਲਣਾ, ਆਹ ਸਾਰਾ ਹਲਦਾ ਇਹ। ਬਾਕੀ ਆਵਾਜਾਈ ਲੋਕਾਂ ਦੀ ਲੱਗੀ ਰਹਿੰਦੀ ਹੈ ਤੇ ਟ੍ਰੈਫਿਕ ਵਗੈਰਾ ਘੱਟ ਹੈ। ਯੂਪੀ ਵਾਲੇ ਪਾਸੇ ਨਾਲੋਂ ਇੱਧਰਲਾ ਮਾਹੌਲ ਆਪਾਂ ਨੂੰ ਠੀਕ ਲੱਗਿਆ। ਤੇ ਬਾਕੀ ਕੋਈ ਡਰਨ ਵਾਲੀ ਗੱਲ ਨਹੀਂ ਹੁੰਦੀ, ਕਿਉਂਕਿ ਅਗਲਾ ਵੀ ਹੱਥ ਪਾਉਣ ਲੱਗਿਆ 100 ਵਾਰੀ ਸੋਚਦਾ ਵੀ ਬਈ ਜੇ ਘਰੋਂ ਨਿਕਲਿਆ ਤਾਂ ਕਿਸੇ ਗੱਲੋਂ ਹੀ ਨਿਕਲਿਆ, ਹਨਾ। ਤੇ ਬਾਕੀ ਆਪਾਂ ਨੂੰ ਤਾਂ ਲੱਗਦਾ ਨਹੀਂ ਹੈਗਾ ਵੀ ਇਹੋ ਜਿਹਾ ਕੋਈ ਸੀਨ ਕਦੇ ਕ੍ਰੀਏਟ ਹੋਵੇ, ਨਾ ਹੀ ਰੱਬ ਕਰਵਾਵੇ ਭਾਈ ਜੀ। ਤੇ ਆਪਾਂ ਮਾੜੀ ਜੀ ਹੁਣ ਆਪਣੇ 'ਚ ਕੁਛ ਕੁ ਗੱਲਾਂ ਦਾ ਧਿਆਨ ਵੀ ਆਉਂਦਾ ਵੀ ਕਿਵੇਂ ਕਰਨੀ ਆ, ਕਿਵੇਂ ਨਾ। ਹੁਣ ਕੁਛ ਕੁ ਸੁਧਾਰ ਵੀ ਆਇਆ ਆਪਣੇ 'ਚ, ਤੁਹਾਨੂੰ ਖੁਦ ਨੂੰ ਆਪ ਨੂੰ ਪਤਾ ਲੱਗਦਾ ਹੋਣਾ ਬਈ। ਕਿਸੇ ਪਹਿਲੀ ਵੀਡੀਓ ਦੇਖੋ ਤੇ ਅੱਜ ਦੀ ਵੀਡੀਓ ਦੇਖੋ। ਤੇ ਬਾਕੀ ਵਧੀਆ ਚੱਲ ਰਿਹਾ ਸਾਰਾ। ਪਹੁੰਚ ਜਾਂਗੇ ਅੱਜ ਸ਼ਾਮ ਤੱਕ ਗਵਾਲੀਅਰ, ਤੇ ਉੱਥੇ ਰੁਕਾਂਗੇ ਆਪਾਂ ਪਾਤਸ਼ਾਹ ਛੇਵੇਂ ਨੂੰ ਜਿੱਥੋਂ ਰਿਹਾ ਕਰਵਾ ਕੇ 52 ਰਾਜਿਆਂ ਦੇ ਨਾਲ ਲਿਆਂਦਾ ਗਿਆ ਸੀ, ਉਸ ਕਿਲੇ ਦੇ ਵਿੱਚ ਗੁਰੂ ਘਰ, ਉੱਥੇ ਰੁਕਣਾ ਅੱਜ ਆਪਾਂ, ਉੱਥੇ ਜਾਵਾਂਗੇ ਅੱਜ। ਤੇ ਚੱਲਦੇ ਹਾਂ ਹੁਣ ਆਪਾਂ, ਅਗਲਾ ਸਫ਼ਰ ਅੱਜ ਦਾ ਆਪਣਾ ਕਰਦੇ ਹਾਂ ਦੁਬਾਰੇ ਕੰਟੀਨਿਊ।
ਇਹ ਪਹਾੜੀ ਆ ਬਈ ਸਾਰੀ, ਕੱਚੀ ਪਹਾੜੀ ਕਹਿੰਦੇ ਜਿਹਨੂੰ ਆਪਾਂ, ਸਾਰੀ ਉਹੀ ਆ। ਗਵਾਲੀਅਰ ਰਹਿ ਗਿਆ ਬਾਈ 32 ਕਿਲੋਮੀਟਰ ਇੱਥੋਂ। ਸੌਰੀ, 32 ਨਹੀਂ, 29 ਰਹਿ ਗਿਆ। ਕੰਨਿਆ ਕੁਮਾਰੀ 223। ਆਪਾਂ ਪਹੁੰਚਣ ਵਾਲੇ ਗਵਾਲੀਅਰ। ਗਵਾਲੀਅਰ ਰਹਿ ਗਿਆ ਇੱਥੋਂ 25 ਕਿਲੋਮੀਟਰ ਬਾਈ। ਤੇ ਆ ਸਿੱਧਾ ਰੋਡ ਗਵਾਲੀਅਰ ਨੂੰ ਹੀ ਜਾਂਦਾ। ਤੇ ਮੌਸਮ ਬਹੁਤ ਸੋਹਣਾ, ਠੰਡੇ ਕਰਕੇ ਅਸੀਂ ਸਿੱਧੀ ਆਏ ਆ। ਤੇ ਸਪੀਡ ਰਹੀ ਆ ਆਪਣੀ ਟੋਟਲ ਅੱਜ 23 ਤੋਂ 24 ਕਿਲੋਮੀਟਰ ਪ੍ਰਤੀ ਘੰਟਾ ਦੀ। ਤੇ ਵਧੀਆ ਨਜ਼ਾਰਾ ਆਈ ਗਿਆ ਅੱਜ ਵੀ। ਤੇ ਬਾਕੀ ਕੇਲੇ ਕੂਲੇ ਜਦੋਂ ਦੇ ਉਹ ਖਾਦੇ ਸੀਗੇ, ਉਦੋਂ ਬਾਅਦ ਆਪਾਂ ਨੂੰ ਕੋਈ ਭੁੱਖ ਭੱਖ ਲੱਗੀ ਨਹੀਂ। ਤੇ ਬਾਕੀ ਸਾਰਾ ਵਧੀਆ ਚੱਲੀ ਜਾਂਦਾ। ਤੇ ਅੱਜ ਚੱਲਦੇ ਆ ਹੁਣ ਆਪਾਂ ਅੱਗੇ ਤੇ ਪਹੁੰਚਦੇ ਆ ਆਪਾਂ ਗਵਾਲੀਅਰ ਬਈ। ਚੱਲੀਏ ਗੁਰਵਿੰਦਰ। ਬਸ ਸਾਈਡ ਸਾਈਡ ਤੇ ਲਈ ਚੱਲੋ, ਤੁਹਾਨੂੰ ਕੋਈ ਬੰਦਾ ਕੁਝ ਨਹੀਂ ਕਹਿੰਦਾ ਸਾਈਡ ਤੇ। ਬਾਕੀ ਮੌਸਮ ਠੰਡਾ ਹੁੰਦਾ ਜਾਂਦਾ, ਮਿੰਨੀਆਂ ਮਿੰਨੀਆਂ ਕਣੀਆਂ ਆਈਆਂ ਪਈ ਜਾਂਦੀਆਂ। ਪਹੁੰਚ ਚੁੱਕਿਆ ਗਵਾਲੀਅਰ ਤੇ ਤੁਹਾਨੂੰ ਦਿਖਾਉਣੇ ਆ ਇਹ ਕਿਹੜੇ ਲੋਡ ਚੜਦਾ ਚੜਾਈ। ਕਿਤੇ ਚੜਾਈ ਆਈ ਨਹੀਂ ਸੀ, ਤੁਹਾਨੂੰ ਦਿਖਾਉਣੇ ਆ ਫਿਰ। ਦੇਖ ਸਕਦੇ ਹੋ, ਨਾਰਮਲ ਹੈ। ਗੇਅਰ ਹੋਰ ਛੋਟੇ ਕਰ ਲਓ। ਲੋ ਬਈ, ਬਈ ਆਪਾਂ ਪਹੁੰਚ ਗਏ ਸੀ ਗੁਰਦੁਆਰਾ ਬੰਦੀ ਛੋੜ ਤੇ ਆਪਾਂ ਕਿਲ੍ਹੇ ਦੇ ਉੱਪਰ ਆ ਗਏ ਤੇ ਕਿਲ੍ਹੇ ਦੇ ਉੱਪਰ ਬਣਿਆ ਹੋਇਆ ਗੁਰੂ ਘਰ ਬਾਈ। ਬਹੁਤ ਤਸੱਲੀਆਂ ਕਰਾਈਆਂ, ਪਰ ਆਪਾਂ ਦਬਣ ਵਾਲੇ ਹੈ ਨਹੀਂ। ਗੋਲਡੀ ਗਿਆ ਹੋਇਆ ਕਮਰਾ ਲੈਣ ਤੇ ਸਾਈਕਲ ਦੇ ਕੋਲ ਖੜੇ ਆ ਆਪਾਂ। ਬਾਕੀ ਦੇਖਦੇ ਹਾਂ ਕੀ ਬਣਦਾ। ਗਿਆ ਭੇਜਿਆ ਇੱਕ ਵਾਰੀ ਤਾਂ ਇੱਕ ਵੀਰ ਮਿਲਿਆ ਸੀ ਆਪਾਂ ਨੂੰ, ਚੱਲ ਪਹਿਲੀ ਵਾਰੀ ਆਏ ਆ ਬਾਈ, ਪਹਿਲੀ ਵਾਰੀ ਮੌਕਾ ਮਿਲਿਆ, ਚੱਲ ਬਾਬੇ ਨੇ ਬੁਲਾਇਆ, ਆਪਾਂ ਫੇਰ ਹੀ ਆ ਸਕੇ ਹਾਂ। ਤੇ ਬਾਕੀ ਆ ਜਾਣ ਤੋਂ ਫੇਰ ਕਰਦੇ ਆ ਗੱਲਬਾਤ। ਉਹ ਬਾਈ।
ਹਾਂਜੀ ਬਈ, ਨਹਾ ਧੋ ਕੇ ਲੰਗਰ ਪਾਣੀ ਛਕ ਕੇ ਆਪਾਂ ਆ ਗਏ ਕਮਰੇ 'ਚ, ਜਿਹੜਾ ਕਿ ਆਪਾਂ ਗੋਲਡੀ ਨੂੰ ਲੈਣ ਭੇਜਿਆ ਸੀ ਕਮਰਾ, ਹੈ ਨਾ। ਤੇ ਬਾਬਾ ਜੀ ਨੇ ਕੋਈ ਇੱਥੋਂ ਖਰਚਾ ਨਹੀਂ ਲਿਆ, ਕੋਈ ਵੀ ਭੇਟਾ ਮਤਲਬ ਜਾਂ ਕਮਰੇ ਦਾ ਰੈਂਟ ਲਾ ਲਓ ਜਾਂ ਸੇਵਾ, ਕੁਛ ਨਹੀਂ ਲਿਆ ਆਪਣੇ ਤੋਂ। ਤੇ ਬਾਕੀ ਇੱਥੇ ਬਹੁਤ ਸਫਾਈ ਆ। ਤੇ ਕੱਲ੍ਹ ਨੂੰ ਆਪਾਂ ਕਿਲ੍ਹਾ ਦੇਖਣਾ ਤੇ ਉਹ ਦੀਵਾਰ ਦੇਖਣਾ ਵੀ ਜਿਸ ਦੇ ਵਿੱਚੋਂ ਛੇਵੇਂ ਪਾਤਸ਼ਾਹ 52 ਰਾਜਿਆਂ ਸਮੇਤ ਰਿਹਾ ਹੋ ਕੇ ਗਏ ਸੀ। ਬਾਕੀ ਥੱਕ ਵੀ ਬਹੁਤ ਗਏ ਆ ਤੇ ਮਿਲਦੇ ਆ ਬਾਈ ਆਪਾਂ ਕੱਲ੍ਹ। ਤੇ ਅੱਜ ਦਾ ਸਫ਼ਰ ਆਪਣਾ ਇੰਨਾ ਕੁ ਸੀ। ਅੱਜ ਆਪਾਂ ਕਵਰ ਕੀਤਾ 130-35 ਦੇ ਕਰੀਬ ਤੇ ਵਧੀਆ ਰਿਹਾ, ਕੋਈ ਰਾਹ 'ਚ ਦਿੱਕਤ ਪਰੇਸ਼ਾਨੀ ਨਹੀਂ ਆਈ ਆਪਾਂ ਨੂੰ। ਤੇ ਜੇ ਆਪਣੇ ਤੋਂ ਕੋਈ ਗਲਤੀ ਹੋ ਜਾਂਦੀ ਹੈ ਤਾਂ ਆਪਾਂ ਮਾਫੀ ਮੰਗਦੇ ਆ ਬਾਈ। ਤੇ ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਤੇ ਆਪਣਾ ਚੈਨਲ ਲਾਈਕ, ਸ਼ੇਅਰ ਤੇ ਸਟੇਟਸ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਤਾਂ ਜੋ ਆਪਣੇ ਨਵੇਂ ਨਵੇਂ ਸਫ਼ਰ ਤੁਹਾਡੇ ਤੱਕ ਪਹੁੰਚ ਸਕਣ ਜੋ ਆਪਾਂ ਆਉਣ ਵਾਲੇ ਸਮੇਂ 'ਚ ਕਰਨੇ ਆ। ਮੇਰੇ ਵੱਲੋਂ ਸਾਰਿਆਂ ਦਾ ਬਈ ਧੰਨਵਾਦ ਜੋ ਤੁਸੀਂ ਇੰਨਾ ਪਿਆਰ ਦੇ ਰਹੇ ਹੋ। ਤੇ ਬਈ ਮਿਲਦੇ ਹਾਂ ਆਪਾਂ ਕੱਲ੍ਹ।